ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੋ ਵੇਲੇ ਕੀਰਤਨ, ਦੋ ਵੇਲੇ ਦੀਵਾਨ ਸਜਾਉਂਦੇ, ਸੰਗਤਾਂ ਕੀਰਤਨ ਸਰਵਣ ਕਰਦੀਆਂ, ਢਾਡੀ ਵਾਰਾਂ ਸਰਵਣ ਕਰਦੀਆਂ, ਆਪਣੇ ਜੀਵਨ ਨੂੰ ਨਿਹਾਲ ਕਰਦੀਆਂ। ਭਾਈ ਭਗਵਾਨ ਦਾਸ ਭਗਤ ਬੋਦਲਾ ਮਲਕ ਕਟਾਰੂ, ਪਿਰਥੀ ਮੱਲ ਜਰਾਂਦ, ਡੱਲੂ ਭਗਤ ਸਿਆਮ ਦਾਸ ਵਧਾਉਣ, ਸੁੰਦਰ ਆਦ ਬੁਰਹਾਨਪੁਰ ਦੇ ਰਹਿਣ ਵਾਲੇ ਭਗਤ ਮਿਲ ਕੇ ਨਾ ਮਹਾਰਾਜ ਜੀ ਪਾਸ ਆਏ। ਆ ਕੇ ਬੇਨਤੀ ਕੀਤੀ, ਮਹਾਰਾਜ ਜੀ ਸਾਨੂੰ ਸੁਮੱਤ ਬਖਸ਼ੋ ਜਿਸ ਕਰਕੇ ਅਸੀਂ ਭਵ ਸਾਗਰ ਤੋਂ ਪਾਰ ਉਤਰ ਜਾਈਏ। ਗੁਰੂ ਜੀ ਆਂਹਦੇ ਤੁਸੀਂ ਇੱਕ ਧਰਮਸ਼ਾਲਾ ਬਣਾਓ ਅਤੇ ਸਾਰੇ ਮਿਲ ਕੇ ਅੰਮ੍ਰਿਤ ਵੇਲੇ ਗੁਰਬਾਣੀ ਆਪ ਸੁਣਿਆ ਕਰੋ, ਹੋਰਨਾਂ ਨੂੰ ਸੁਣਾਇਆ ਕਰੋ, ਅਰਥ ਵਿਚਾਰ ਕਰਕੇ ਕਥਾ ਕਰਿਆ ਕਰੋ, ਫਿਰ ਅਰਦਾਸ ਕਰਕੇ ਆਪਣੇ ਕਾਰ ਵਿਹਾਰ ਵਿੱਚ ਜਾਇਆ ਕਰੋ। ਧਰਮ ਦੀ ਕਮਾਈ ਕਰਨੀ, ਝੂਠ ਦੀ ਕਮਾਈ ਨਾ ਕਰਨੀ। ਸੰਧਿਆ ਸਮੇਂ ਰਹਿਰਾਸ ਦਾ ਪਾਠ ਕਰਕੇ ਉਪਰੰਤ ਪਹਿਰ ਰਾਤ ਤੱਕ ਕੀਰਤਨ ਕਰਨਾ, ਫਿਰ ਕੀਰਤਨ ਸੋਹਿਲੇ ਦਾ ਪਾਠ ਕਰਕੇ ਵਿਸਰਾਮ ਕਰਨਾ। ਲੋੜਵੰਦੇ ਭੁੱਖੇ ਨੰਗੇ ਦੀ ਅੰਨ ਬਸਤਰ ਨਾਲ ਸੇਵਾ ਕਰਨੀ। ਦੀਵਾਲੀ ਵਿਸਾਖੀ ਦੀਵਾਲੀ ਵਿਸਾਖੀ ਮੱਸਿਆ ਸੰਗਰਾਂਦ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਵਰਤਾਉਣੀ। ਮਨ ਨੀਵਾਂ ਰੱਖਣਾ ਤੇ ਹਉਮੈ ਨੂੰ ਮਾਰਨਾ। ਹਉਮੈ ਨੂੰ ਮਾਰੋਗੇ ਤਾਂ ਹੀ ਤੁਹਾਡਾ ਮਨ ਸ਼ੁੱਧ ਹੋਵੇਗਾ। ਜਿਸ ਤਰ੍ਹਾਂ ਕਿਸੇ ਖੂਹ 'ਚ ਡਿੱਗ ਕੇ ਨਾ ਬਿੱਲੀ ਮਰ ਗਈ, ਖੂਹ ਵਾਲੇ ਨੇ ਸਿਆਣੇ ਪੰਡਤ ਨੂੰ ਪੁੱਛਿਆ ਵੀ ਖੂਹ ਪਵਿੱਤਰ ਕਿਸ ਤਰ੍ਹਾਂ ਹੋਵੇ, ਸਾਨੂੰ ਉਪਾਅ ਦੱਸੋ। ਪੰਡਤਾਂ ਆਂਹਦਾ ਵੀ ਖੂਹ ਵਿੱਚੋਂ ਬਿੱਲੀ ਕੱਢ ਕੇ ਇੱਕ ਹਜ਼ਾਰ ਡੋਲ ਪਾਣੀ ਦਾ ਕੱਢ ਦੇਣਾ, ਖੂਹ ਸਾਫ਼ ਹੋ ਜਾਏਗਾ। ਤਦ ਉਸ ਪੁਰਸ਼ ਨੇ ਖੂਹ ਵਿੱਚੋਂ ਬਿੱਲੀ ਕੱਢਣੀ ਭੁੱਲ ਕੇ ਪਾਣੀ ਦਾ ਇੱਕ ਹਜ਼ਾਰ ਡੋਲ ਕੱਢ ਕੇ ਜਦੋਂ ਪਾਣੀ ਪਹਿਲੇ ਵਾਂਗੂ ਹੀ ਬਦਬੂਦਾਰ ਵੇਖਿਆ, ਉਹਨੇ ਫੇਰ ਪੰਡਤ ਨੂੰ ਜਾ ਕੇ ਆਖਿਆ, ਮੈਂ ਇੱਕ ਹਜ਼ਾਰ ਡੋਲ ਪਾਣੀ ਦਾ ਖੂਹ ਵਿੱਚੋਂ ਕੱਢ ਦਿੱਤਾ, ਪਰ ਖੂਹ ਜਿਉਂ ਦਾ ਤਿਉਂ ਹੀ ਬਦਬੂਦਾਰ। ਪੰਡਤਾਂ ਆਂਹਦਾ ਵੀ ਇੱਕ ਹਜ਼ਾਰ ਡੋਲ ਹੋਰ ਕੱਢ ਦਿਓ। ਜਦ ਉਸ ਪੁਰਸ਼ ਨੇ ਇੱਕ ਹਜ਼ਾਰ ਡੋਲ ਹੋਰ ਪਾਣੀ ਦਾ ਕੱਢ ਕੇ ਫਿਰ ਵੀ ਪਾਣੀ ਨੂੰ ਬਦਬੂਦਾਰ ਵੇਖਿਆ ਨਾ, ਤਾਂ ਪੰਡਤ ਨੂੰ ਫੇਰ ਜਾ ਕੇ ਦੱਸਿਆ।
ਵੀ ਪਾਣੀ ਚੋਂ ਅਜੇ ਵੀ ਦੁਰਗੰਧ ਆਉਂਦੀ ਆ। ਪੰਡਤ ਨੇ ਆਪ ਜਾ ਕੇ ਖੂਹ ਨੂੰ ਵੇਖਿਆ ਕਿ ਬਿੱਲੀ ਪਹਿਲੇ ਵਾਂਗੂ ਹੀ ਖੂਹ ਵਿੱਚ ਮਰੀ ਪਈ ਸੀ। ਪੰਡਤਾਂ ਦਾ ਭਲੇ ਪੁਰਸ਼ਾ, ਇਹ ਤੂੰ ਕੀ ਕੀਤਾ? ਬਿੱਲੀ ਤਾਂ ਜਿਉਂ ਦੀ ਤਿਉਂ ਖੂਹ ਵਿੱਚ ਮਰੀ ਪਈ ਹੈ। ਜਦ ਤੱਕ ਇਹਨੂੰ ਪਹਿਲਾਂ ਬਾਹਰ ਨਹੀਂ ਕੱਢ ਲਵੇਂਗਾ, ਖੂਹ ਦਾ ਪਾਣੀ ਸਾਫ਼ ਨਹੀਂ ਹੋਵੇਗਾ। ਇਸ ਤਰ੍ਹਾਂ ਹੀ ਹਉਮੈ ਬਹੁਤ ਬੁਰੀ ਚੀਜ਼ ਹੈ। ਜਦ ਤੱਕ ਇਹਦਾ ਤਿਆਗ ਨਾ ਕੀਤਾ ਜਾਵੇ, ਤਬ ਤੱਕ ਮਨ ਸਾਫ਼ ਤੇ ਸੁੱਧ ਨਹੀਂ ਹੋ ਸਕਦਾ ਅਤੇ ਮੁਕਤੀ ਮਿਲਣੀ ਅਸੰਭਵ ਹੈ। ਹਉਮੈ ਨੂੰ ਹੌਲੀ ਹੌਲੀ ਤਿਆਗਣਾ ਕਰੋ, ਫਿਰ ਤੁਹਾਡੇ ਆਤਮੇ ਵਿੱਚ ਗਿਆਨ ਦਾ ਪ੍ਰਕਾਸ਼ ਹੋਵੇਗਾ। ਇਹ ਉੱਤਮ ਉਪਦੇਸ਼ ਲੈ ਕੇ ਬੁਰਹਾਨਪੁਰ ਦੀ ਸੰਗਤ ਸਤਨਾਮ ਦਾ ਸਿਮਰਨ ਕਰਦੀ ਹੋਈ ਆਪਣੇ ਦੇਸ਼ ਨੂੰ ਚਲੀ ਗਈ। ਮਾਈਆ ਲੰਬ ਸੁਹੰਡ ਦੇ ਰਹਿਣ ਵਾਲਾ ਗੁਰੂ ਜੀ ਪਾਸ ਆਇਆ ਅਤੇ ਬੇਨਤੀ ਕਰਦਾ, ਮਹਾਰਾਜ ਜੀ, ਸਤ ਸੰਗਤ ਵਿੱਚ ਕੋਈ ਸਿੱਖ ਧਨ ਪਦਾਰਥਾਂ ਦੀ ਕਾਮਨਾ ਧਾਰ ਕੇ ਜਾਂਦਾ ਹੈ ਤੇ ਕੋਈ ਬਿਨਾਂ ਕਿਸੇ ਕਾਮਨਾ ਦੇ ਚਲਾ ਜਾਂਦਾ। ਇਹਨਾਂ ਦੋਹਾਂ ਦੀ ਜੋ ਅੱਗੇ ਜਾ ਕੇ ਗਤੀ ਹੋਵੇਗੀ, ਉਹਨਾਂ ਵਿੱਚ ਕਿੰਨਾ ਕੁ ਫਰਕ ਹੋਵੇਗਾ? ਗੁਰੂ ਜੀ ਆਂਦੇ, ਜਿਹੜੇ ਸਿੱਖ ਕੋਈ ਕਾਮਨਾ ਧਾਰ ਕੇ ਸਤਸੰਗ ਵਿੱਚ ਆਉਂਦੇ ਨਾ, ਉਹ ਮਰ ਕਰਕੇ ਗੰਧਰਵ ਲੋਕ ਵਿੱਚ ਜਾ ਕੇ ਸੁੱਖ ਭੋਗਦੇ ਅਤੇ ਉੱਥੇ ਹੀ ਮੁਕਤ ਹੋ ਜਾਂਦੇ। ਪਰੰਤੂ ਜਿਹੜੇ ਬਿਨਾਂ ਕਿਸੇ ਕਾਮਨਾ ਤੋਂ ਸਤ ਸੰਗਤ ਵਿੱਚ ਜਾਂਦੇ ਨੇ, ਉਹ ਮਰ ਕੇ ਵਾਹਿਗੁਰੂ ਵਿੱਚ ਮਿਲ ਜਾਂਦੇ। ਇਸ ਵਾਸਤੇ ਤੁਸੀਂ ਨਿਸ਼ਕਾਮ ਹੋ ਕੇ ਕੀਰਤਨ ਅਤੇ ਸਤਨਾਮ ਦਾ ਸਿਮਰਨ ਕਰਿਆ ਕਰੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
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 ਸਤਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਮਹਾਰਾਜ ਜੀ ਨੇ ਸਤਿਨਾਮ ਦਾ ਸਿਮਰਨ ਕਰਿਆ ਕਰੋ, ਨਿਸ਼ਕਾਮ ਹੋ ਕੇ ਕੀਰਤਨ ਕਰਨਾ। ਇੱਕ ਚੂੜ ਸਿੰਘ ਲਖਨਊ ਦੇ ਰਹਿਣ ਵਾਲਾ, ਉੱਠਦਾ ਬਹਿੰਦਾ ਸਦਾ ਹੀ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦਾ ਰਹਿੰਦਾ, ਵਾਹਿਗੁਰੂ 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 ਵਾਹਿਗੁਰੂ। ਉਹ ਇੱਕ ਵਾਰ ਗੁਰੂ ਜੀ ਪਾਸ ਆਇਆ, ਬੇਨਤੀ ਕੀਤੀ, ਮਹਾਰਾਜ ਜੀ ਸਿੱਖੀ ਦਾ ਮੂਲ ਕੀ ਹੈ ਉਹ ਦੱਸੋ, ਜਿਹਨੂੰ ਸਾਰੇ ਸਮਝ ਲੈਣ। ਗੁਰੂ ਜੀ ਆਂਦੇ, ਮਨ ਨੀਵਾਂ, ਗੁਰੂ ਤੇ ਪੂਰਨ ਸ਼ਰਧਾ ਅਤੇ ਸਤ ਸੰਗਤ ਕਰਨੀ, ਇਹ ਸਿੱਖੀ ਦਾ ਮੂਲ ਹੈ। ਜਿਹਨੂੰ ਇਹ ਗੁਣ ਪ੍ਰਾਪਤ ਹੋਣ ਉਹ ਗੁਰਮੁਖ ਨੇ। ਭਾਈ ਚੂੜ ਗੁਰੂ ਜੀ ਦੇ ਬਚਨ ਸੁਣ ਕੇ ਉਸਤਤ ਕਰਦਾ ਹੋਇਆ ਆਪਣੇ ਘਰ ਨੂੰ ਚਲਾ ਗਿਆ। ਪ੍ਰਯਾਗਰਾਜ ਦੇ ਰਹਿਣ ਵਾਲਾ ਇੱਕ ਸਿੱਖ ਹੈ ਭਾਨਾ, ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਆਖਦਾ, ਮਹਾਰਾਜ ਜੀ ਮੈਨੂੰ ਉਪਦੇਸ਼ ਦਿਓ ਜਿਹਦੇ ਨਾਲ ਮੇਰਾ ਜਨਮ ਮਰਨ ਮਿਟ ਜੇ। ਗੁਰੂ ਜੀ ਆਂਦੇ, ਹੇ ਸੁਜਾਨ ਪੁਰਸ਼ਾ, ਧਰਮ ਦੀ ਕਿਰਤ ਕਰਿਆ ਕਰ ਅਤੇ ਵਾਹਿਗੁਰੂ ਦਾ ਸਿਮਰਨ ਕਰਨਾ, ਤੇਰਾ ਉਧਾਰ ਹੋ ਜਾਏਗਾ। ਇਸ ਤਰ੍ਹਾਂ ਸੰਗਤਾਂ ਮਹਾਰਾਜ ਜੀ ਦੇ ਦਰਸ਼ਨ ਕਰਨ ਆਉਂਦੀਆਂ ਅਤੇ ਆਪਣੇ ਜੀਵਨ ਨੂੰ ਸਫਲਾ ਕਰਦੀਆਂ ਸਤਿਗੁਰਾਂ ਦੇ ਕੋਲੋਂ ਉਪਦੇਸ਼ ਲੈ ਕੇ।